ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰੇ ਹੁਣੀ ਰਾਜਸਥਾਨ ਤੋਂ ਆਏ ਨੇ, ਰਾਜਸਥਾਨ ਤੋਂ ਗੰਗਾਨਗਰ ਇਲਾਕਾ ਕਰਨਪੁਰ, ਬੀਕਾਨੇਰ ਤੋਂ ਆ ਵੀਰੇ ਹੁਣੀ।
ਹਾਂਜੀ, ਕਾਨਪੁਰ, ਬੀਕਾਨੇਰ।
ਇਹ ਵੀਰੇ ਹੁਣੀ ਰੂਪ ਅਨੂਪਗੜ੍ਹ ਤੋਂ, ਤੇ ਇਹ ਵੀਰੇ ਹੁਣੀ ਟਰਾਲੀਆਂ ਰਾਸ਼ਨ ਦੀਆਂ, ਦਵਾਈਆਂ ਦੀਆਂ ਭਰ ਕੇ ਰਾਜਸਥਾਨ ਤੋਂ ਪੰਜਾਬ ਆਏ ਸੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਇਹਨਾਂ ਦੇ ਮਨ 'ਚ ਇੱਕ ਭਾਵਨਾ ਸੀ, ਨਗਰ ਖੇੜੇ ਦੇ ਵਿੱਚੋਂ ਇਕੱਠੀ ਕੀਤੀ ਰਸਦ, ਨਗਰ ਖੇੜੇ 'ਚੋਂ ਇਕੱਠੇ ਕੀਤੇ ਪੈਸੇ ਤੇ ਉਹਦੀ ਦਵਾਈ ਖਰੀਦੀ, ਬੱਚਿਆਂ ਵਾਲੀਆਂ ਦਵਾਈਆਂ, ਮਾਂ ਬਜ਼ੁਰਗਾਂ ਵਾਲੀਆਂ, ਬੀਬੀਆਂ ਭੈਣਾਂ ਵਾਸਤੇ ਔਰ ਡੰਗਰ ਪਸ਼ੂਆਂ ਵਾਸਤੇ ਦਵਾਈਆਂ ਲਈਆਂ। ਕਿੰਨੀਆਂ ਟਰਾਲੀਆਂ ਸੀ ਵੀਰੇ?
ਦੋ ਟਰਾਲੀਆਂ ਸੀ ਸਾਡੇ।
ਦੋ ਟਰਾਲੀਆਂ ਭਰ ਕੇ ਵੀਰੇ ਹੁਣੀ ਤੁਰੇ ਉੱਥੋਂ।
ਸੁੱਕੀ ਰਸਤ ਸੀਗੀ ਜੀ, ਬਿਸਕੁਟ, ਭੁਜੀਆ ਵਗੈਰਾ।
ਸੁੱਕੀ ਰਸਦ ਵੀ ਸੀ ਨਾਲ, ਬਿਸਕੁਟ, ਭੁਜੀਆ, ਹੋਰ ਚੀਜ਼ਾਂ। ਤੇ ਵੀਰੇ ਹੁਣੀ ਫਾਜ਼ਿਲਕਾ ਵਾਲੇ ਇਲਾਕੇ 'ਚ ਨੂੰ ਗਏ। ਉੱਥੇ ਇੱਕ ਪਿੰਡ ਦਾ ਨਾਂ ਲੈਂਦੇ ਆ ਬਾਈ ਹੁਣੀ, ਅਸੀਂ ਉਸ ਪਿੰਡ ਦਾ ਨਾਂ ਨਹੀਂ ਲਵਾਂਗੇ, ਪਰ ਬੜੀ ਦੁੱਖ ਦੀ ਗੱਲ ਆ ਵੀ ਉੱਥੇ ਬਾਈ ਹੁਣਾਂ ਨੂੰ ਲਿਟਰਲੀ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਉੱਤੇ ਚੜ੍ਹ ਗਏ ਟਰਾਲੀਆਂ ਦੇ ਵੀ ਇੱਥੇ ਹੀ ਦੇ ਕੇ ਜਾਓ ਰਾਸ਼ਨ, ਇੱਥੇ ਹੀ ਲਾ ਦਿਓ ਸਮਾਨ ਸਾਰਾ। ਔਰ ਇਹਨਾਂ ਨੇ ਦੱਸਿਆ ਵੀ ਸਾਡੇ ਕੋਲ ਰਸਦਾਂ ਨਹੀਂ ਗੀਆਂ, ਸਾਡੇ ਕੋਲ ਦਵਾਈਆਂ, ਕਿਉਂਕਿ ਰਾਸ਼ਨ ਥੱਲੇ ਸੀ, ਉੱਤੇ ਦਵਾਈਆਂ ਰੱਖੀਆਂ ਸੀ। ਤੇ ਦਵਾਈਆਂ ਦੇਖ ਕੇ ਫੇਰ ਉਹਨਾਂ ਨੇ ਇਹਨੂੰ ਜਾਣ ਦਿੱਤਾ। ਦਵਾਈਆਂ ਦੇ ਵੀ ਗੱਟੂ ਭਰ ਲਏ ਕਈਆਂ ਨੇ ਤਾਂ, ਵੀ ਦਵਾਈਆਂ ਉਹਨਾਂ ਦੇ ਕੀ ਕੰਮ ਆਉਣਗੀਆਂ। ਔਰ ਬਾਈ ਹੁਣੀ ਕਹਿੰਦੇ ਅਸੀਂ ਡਰ ਗਏ ਉੱਥੇ, ਸਾਨੂੰ ਡਰ ਲੱਗਿਆ ਸੱਚੀ ਹੋਈ ਵੀ ਅਸੀਂ ਤਾਂ ਦਾਨ ਕਰਨ ਆਏ ਸੀ, ਪੁੰਨ ਕਰਨ ਆਏ ਸੀ, ਸੇਵਾ ਕਰਨ ਆਏ ਸੀ, ਵੀ ਸਾਨੂੰ ਇਸ ਤਰ੍ਹਾਂ ਕਿਉਂ ਲੁੱਟ ਰਹੇ ਆ, ਵੀ ਅਸੀਂ ਤਾਂ ਇਹਨਾਂ ਵਾਸਤੇ ਹੀ ਲੈ ਕੇ ਆਏ ਸੀ। ਪਰ ਉਹ ਕਹਿੰਦੇ ਵੀ ਸਾਰੇ ਤੁਸੀਂ ਪਿੰਡਾਂ ਵਿੱਚ ਗਾਂਹ ਨੂੰ ਤੁਰੇ ਜਾਂਦੇ, ਬੰਨ੍ਹ ਵੱਲ ਨੂੰ, ਪਾਣੀ ਵੱਲ ਨੂੰ, ਵੀ ਸਾਡੇ ਰਸਤੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ, ਉਹ ਕਹਿੰਦੇ ਸਾਨੂੰ ਦੇ ਕੇ ਜਾਓ ਇੱਥੇ। ਤਾਂ ਫਿਰ ਵੀਰ ਹੁਣੀ ਉੱਥੋਂ ਵਾਪਸ ਲੈ ਕੇ ਟਰਾਲੀਆਂ ਹੁਣ manukhta di Sewa ਪਰਿਵਾਰ ਦੇ ਘਰ, ਸੁਪਨਿਆਂ ਦੇ ਘਰ ਪਹੁੰਚੇ ਆ। ਬਾਈ ਹੁਣੀ ਕਹਿੰਦੇ ਸਾਡੇ ਮਨ 'ਚ ਸੀ ਵੀ ਰਸਤੇ 'ਚ ਅਸੀਂ ਕਿਸੇ ਝੁੱਗੀਆਂ ਨੂੰ ਵੰਡ ਦਈਏ, ਗਰੀਬ ਜਿੱਥੇ ਤਬਕਾ ਰਹਿੰਦਾ ਉੱਥੇ ਵੰਡ ਆਈਏ, ਪਰ ਫਿਰ ਅਸੀਂ ਰਾਇ ਕੀਤੀ ਵੀ ਆਪਾਂ manukhta di Sewa 'ਤੇ ਚੱਲਦੇ ਹਾਂ, ਉੱਥੇ ਦੇ ਦਿੰਦੇ ਹਾਂ। ਤੇ ਹੁਣ ਵੀਰੇ ਹੁਣੀ ਥੱਕੇ ਹਾਰੇ ਹੋਏ ਪਹੁੰਚੇ ਸਵੇਰੇ ਅੱਜ ਇੱਥੇ, ਹੁਣ ਸੁੱਤੇ ਪਏ ਉੱਠੇ ਆ। ਇੱਥੇ ਅਸੀਂ ਬਿਸਤਰੇ ਲਾਤੇ ਸੀਗੇ, ਆ ਕੇ ਬਾਈ ਹੁਣੀ ਸੌਂ ਗਏ, ਕਿਉਂਕਿ ਪੂਰੀ ਰਾਤ ਸੁੱਤੇ ਨਹੀਂ, ਸਾਰੀ ਰਾਤ। ਪਹਿਲਾਂ ਤਾਂ ਰਾਜਸਥਾਨ ਤੋਂ ਤੁਰੇ ਹੋਏ ਟਰੈਕਟਰ ਲੈ ਕੇ, ਤੁਸੀਂ ਸੋਚੋ ਵੀ ਦੋ ਦਿਨਾਂ 'ਚ ਪਹੁੰਚੇ ਸੀ ਇੱਥੇ,
ਤਿੰਨ ਦਿਨ ਹੋ ਗਏ, ਦੋ ਰਾਤਾਂ ਦੋ ਦਿਨ।
ਦੋ ਰਾਤਾਂ ਤੇ ਦੋ ਦਿਨ, ਮਤਲਬ ਇਹ ਵੀਰ ਹੁਣੀ ਤਿੰਨ ਦਿਨ ਤੇ ਤਿੰਨ ਰਾਤਾਂ ਦੇ ਲਗਾਤਾਰ ਸਫ਼ਰ ਦੇ ਵਿੱਚ ਨੇ। ਕਿਹਦੇ ਲਈ? ਸਿਰਫ ਉਹਨਾਂ ਲੋਕਾਂ ਲਈ ਜਿਹੜੇ ਹੜ੍ਹ ਪੀੜਤ ਨੇ, ਤੇ ਜਿਹੜੇ ਰਸਤੇ 'ਚ ਕੁਛ ਘਟੀਆ ਲੋਕ, ਕੁਛ ਚੰਦ ਲੋਕ ਜਿਹੜੇ ਮੌਕਾ ਪ੍ਰਸਤ ਨੇ, ਲਾਲਚੀ ਨੇ, ਜਮਾਖੋਰ ਨੇ, ਉਹ ਸਾਰਿਆਂ ਦੀ ਕਿਤੇ ਨਾ ਕਿਤੇ ਬੇਇੱਜ਼ਤੀ ਜਾਂ ਬਦਨਾਮੀ ਕਰਾ ਰਹੇ ਨੇ, ਉਹ ਸਾਰਿਆਂ ਦੇ ਨਾਮ ਤੇ ਕਲੰਕ ਲਵਾ ਰਹੇ ਨੇ। ਤੇ ਸਾਡੀ ਬੇਨਤੀ ਵੀ ਹੈ ਹੁਣ ਵੀਰਾਂ ਨੂੰ, ਜਿਹੜੇ ਹਜੇ ਵੀ ਰਾਸ਼ਨ ਦੀਆਂ ਟਰਾਲੀਆਂ ਭਰ ਕੇ ਪਿੰਡਾਂ 'ਚ ਤੁਰੀ ਜਾਂਦੇ ਨੇ, ਹਜੇ ਵੀ ਆਈ ਜਾਂਦੇ ਨੇ, ਬਾਈ ਨਾ ਆਵੋ ਯਾਰ, ਰੁਕ ਜਾਓ।
ਹਾਂਜੀ।
ਹੁਣ ਸਾਡੀ ਬੇਨਤੀ ਹੈ, ਪਹਿਲਾਂ ਵੀ ਅਸੀਂ ਤਾਂ ਕਰੀ ਜਾਂਦੇ ਹਾਂ ਕਿੰਨੇ ਸੱਤ ਛੇ ਸੱਤ ਦਿਨਾਂ ਦੇ ਬੇਨਤੀਆਂ, ਪਰ ਹੁਣ ਬਿਲਕੁਲ ਹੀ ਨਾ ਆਵੋ। ਹੁਣ ਤਾਂ ਤੁਹਾਨੂੰ ਖਤਰਾ ਇਸ ਗੱਲ ਦਾ, ਇੱਕ ਤੁਹਾਡੀ ਦਿੱਤੀ ਹੋਈ ਸੇਵਾ ਤੁਹਾਡੇ ਤੇ ਉਲਟਾ ਪੈ ਸਕਦੀ ਹੈ। ਤੁਸੀਂ ਵੀਹ ਦਿਨ ਪੱਚੀ ਦਿਨ ਰੁਕ ਕੇ ਆਇਓ, ਟਰੈਕਟਰ ਲੈ ਕੇ ਆਓ, ਪਿੱਛੇ ਰੂਟਾਵੀਟਰ ਪਾ ਕੇ ਲੈ ਕੇ ਆਓ, ਸੁਹਾਗੇ ਪਾ ਕੇ ਲੈ ਕੇ ਆਓ, ਕਰਾਹ ਪਾ ਕੇ ਲੈ ਕੇ ਆਓ, ਹਲ ਪਾ ਕੇ ਲੈ ਕੇ ਆਓ। ਆਪਾਂ ਨਾਲ ਲਾ ਕੇ ਜ਼ਮੀਨਾਂ ਬਹਾਈਏ, ਬਹਾ ਕੇ ਉਹਨਾਂ ਨੂੰ ਬੀਜਣ ਯੋਗ ਕਰਵਾਈਏ। ਲੋੜ ਕਿਸੇ ਚੀਜ਼ ਦੀ ਨਹੀਂ ਹੁਣ, ਡੀਜ਼ਲ ਦੀ ਲੋੜ ਆ, ਤੁਸੀਂ ਗੱਡੀਆਂ ਤੇ ਆਵੋ, ਆ ਕੇ ਕਿਸਾਨ ਭਰਾਵਾਂ ਨੂੰ ਡੀਜ਼ਲ ਲੈ ਕੇ ਦੇ ਜਾਓ, ਪਰ ਰਾਸ਼ਨ ਦੀ, ਦਵਾਈਆਂ ਦੀ ਔਰ ਪਸ਼ੂਆਂ ਦੀ ਖਲ, ਫਰੀਡ ਫੀਡ ਵਗੈਰਾ, ਖੁਰਾਕ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਤੇ ਬਾਈ ਪਹਿਲਾਂ ਤਾਂ ਧੰਨਵਾਦ ਤੁਹਾਡਾ ਵੀਰੇ, ਤੁਸੀਂ ਸਾਡੇ ਕੋਲ ਆਏ ਹੋ ਹਨਾ, ਤੇ ਮਾਫੀ ਵੀ ਮੰਗਦੇ ਹਾਂ ਬਾਈ ਤੁਹਾਨੂੰ ਪੰਜਾਬ ਆਇਆਂ ਨੂੰ ਇਦਾਂ ਦਾ ਕੁਛ।
ਨਹੀਂ ਨਹੀਂ ਜੀ, ਨਹੀਂ
ਉਹ ਕੁਛ ਚੰਦ ਲੋਕ ਬਾਈ ਸਾਰੇ ਪਾਸੇ ਹੀ ਹੁੰਦੇ ਆ ਹਨਾ,
ਸਾਰੇ ਇੱਕੋ ਜਿਹੇ ਥੋੜ੍ਹੇ ਹੁੰਦੇ। ਅਸੀਂ ਤਾਂ ਆਪ ਕਹਿੰਦੇ ਵੀ ਬਾਈ ਚਾਂਸ ਮਹਾਰਾਜ ਨਾ ਕਰੇ ਵੀ ਸਾਲ ਦੋ ਸਾਲ ਬਾਅਦ ਦੁਬਾਰਾ ਇੱਦਾਂ ਦੀ ਘਟਨਾ ਹੋਈ, ਆਵਾਂਗੇ ਥੋੜ੍ਹੀ।
ਕਿਸੇ ਨੇ ਆਉਣਾ ਨਹੀਂ ਬਾਈ। ਹਾਂ
ਜਿਹੜੇ ਸਾਡੇ ਆਂਢ ਗੁਆਂਢ ਕੋਈ ਸਾਡੇ ਏਰੀਏ ਦਾ ਬੰਦਾ ਆਊ, ਅਸੀਂ ਉਹਨੂੰ ਵੀ ਹੱਥ ਜੋੜਾਂਗੇ ਬਈ ਨਾ ਜਾਓ, ਕਿਉਂਕਿ ਅਸੀਂ ਬੇਗਾਨੇ ਏਰੀਏ 'ਚ ਤਿੰਨ ਸੌ ਚਾਰ ਸੌ ਕਿਲੋਮੀਟਰ ਆਣ ਕੇ ਕਿਸੇ ਨੂੰ ਮਾੜਾ ਮੋਟਾ ਕਹੀਏ ਬਾਈ ਤੂੰ ਐਂ ਕਿਉਂ ਕਰਦਾ, ਸਾਡੇ ਤੋਂ ਖੋਹਣਾ ਕਿਵੇਂ, ਸਾਨੂੰ ਆਪ ਨੂੰ ਡਰ ਹੈ ਜੀ, ਡਾਂਗਾ ਲੈ ਕੇ ਪੈ ਜਾਣ।
ਹਾਂ ਨਾ
ਸਾਡੇ ਵਾਲੇ ਆਉਣ ਕਹਿਣਗੇ ਗਏ ਸੇਵਾ ਕਰਨ ਸੀਗੇ, ਖਾ ਕੇ ਛਿੱਤਰ ਆ ਗਏ।
ਚਾਹੀਦਾ
ਤਾਂ ਅਸੀਂ ਕਹਿੰਦੇ ਬਾਈ ਨਾ ਵੀ ਸਾਰਿਆਂ ਨੂੰ ਬਦਨਾਮ ਨਾ ਕਰੋ, ਸਾਰੇ ਬੰਦੇ ਇੱਕੋ ਜਿਹੇ ਨਹੀਂ ਗੇ, ਥੋੜ੍ਹੇ ਜਿਹੇ ਬੰਦਿਆਂ ਨੇ ਬਦਨਾਮ ਕੀਤਾ ਗਾ, ਥੋੜ੍ਹਾ ਜਿਹਾ ਨੇ ਸਾਰਿਆਂ ਨੂੰ।
ਬਦਨਾਮ ਕੀਤਾ। ਸਾਰੀ ਜਮਾਤ ਨਹੀਂ ਮਾੜੀ ਹੁੰਦੀ, ਕੋਈ ਜਮਾਤੀ ਮਾੜੇ ਹੁੰਦੇ ਆ ਬਾਈ, ਦੋ ਚਾਰ ਬੰਦੇ।
ਹਾਂਜੀ ਹਾਂਜੀ ਹੁਣ ਅਸੀਂ ਹੁਣ ਕਹਿ ਦਈਏ, ਜਿੱਦਾਂ ਵੀਡੀਓ ਦੇਖ ਕੇ ਲੋਕ ਸੋਚਣਗੇ ਵੀ ਸਾਰੇ ਹੀ ਇਹੋ ਜਿਹੇ ਹੋ ਗਏ, ਸਾਰੇ ਹੀ ਲੁੱਟ ਖੋਹ ਕਰਦੇ, ਸਾਰੇ ਨਹੀਂ ਕਰਦੇ।
ਹੂੰ ਹੂੰ
ਥੋੜ੍ਹੇ ਜਿਹੇ ਸੀਗੇ ਜਿਨ੍ਹਾਂ ਨੇ ਲੁੱਟ ਖੋਹ, ਉਹਨਾਂ ਨੇ ਧੰਦਾ ਹੀ ਬਣਾ ਲਿਆ ਜੀ ਉੱਥੇ।
ਬਾਕੀ ਹੋਰ ਵੀ ਮੁੰਡੇ ਤੁਹਾਡੇ ਨਾਲ ਵੀਰਾਂ ਦਾ ਸਬਜ਼ੀਆਂ ਲੈਣਗੇ?
ਹਾਂਜੀ, ਸਾਡੀ ਸਾਡੇ ਕੋਲ ਥੋੜ੍ਹਾ ਜਿਹਾ ਕੈਸ਼ ਬਚਿਆ ਸੀਗਾ, ਕੋਈ ਲੱਖ ਕੁ ਰੁਪਏ ਦੇ ਨੇੜੇ। ਉਹ ਸਾਡੀ ਟਰਾਲੀ ਸਵੇਰ ਦੀ ਗਈ ਹੋਈ ਹੈ ਇੱਥੇ ਰਾਸ਼ਨ ਲੈਣ ਵਾਸਤੇ, ਅਸੀਂ ਉਹਨਾਂ ਨੂੰ ਉਡੀਕੀ ਜਾਂਦੇ ਹਾਂ। ਉਹ ਰਾਸ਼ਨ ਹੋਰ ਅਸੀਂ ਇੱਥੇ ਦੇ ਕੇ ਜਾਣਾ ਜੀ। ਉਹ ਟਰਾਲੀ ਲੋ ਹਾਂਜੀ, ਉਹ ਟਰਾਲੀ ਲੋਡ ਕਰੀ ਇੱਥੋਂ।
ਅੱਛਾ, ਮੁੱਲ ਲੈਣ ਗਏ ਹੋਏ ਆ?
ਅਸੀਂ ਪੁੱਛ ਲਿਆ ਸੀਗਾ ਵੀ ਸਾਨੂੰ ਦੱਸ ਦਿਓ ਕਿਹੜੀ ਕਿਹੜੀ ਚੀਜ਼ ਚਾਹੀਦੀ ਆ, ਉਸ ਹਿਸਾਬ ਨਾਲ ਸਬਜ਼ੀਆਂ ਵਗੈਰਾ ਜੋ ਰਾਸ਼ਨ ਚਾਹੀਦਾ ਉਹਦੀ ਲਿਸਟ ਬਣਾ ਕੇ ਇੱਥੋਂ ਲੈ ਗਏ ਸੀਗੇ।
ਹੂੰ ਹਾਂ,
ਭਾਈ ਹੁਣਾਂ ਨੇ ਦਫ਼ਤਰ 'ਚੋਂ ਲਿਸਟ ਬਣਾਤੀ ਸੀਗੀ। ਉਹ ਸਮਾਨ ਲੈਣ ਗਏ ਹੋਏ ਆ, ਟਰਾਲੀ ਲੋਡ ਹੋ ਗਈ ਆ, ਬਸ ਆਉਣ ਵਾਲੇ ਹੀ ਆ ਜੀ ਉਹ। ਉਹ ਆਉਂਦੇ ਆ, ਫਿਰ ਲੋਡ ਕਰਕੇ ਤੇ ਫਿਰ ਅਸੀਂ ਸ਼ਾਮ ਨੂੰ ਨਹਾ ਧੋ ਕੇ ਲੰਗਰ ਛਕ ਕੇ ਰਵਾਨਾ ਹੋਵਾਂਗੇ ਜੀ।
ਚਲੋ ਕੋਈ ਨਾ, ਕੋਈ ਗੱਲ ਨਹੀਂ ਜੀ। ਤੁਸੀਂ ਅੱਜ ਰਾਤ ਰੁਕਣਾ ਵੀ ਆ, ਸਵੇਰੇ ਨਿਕਲਣਾ, ਜਿਵੇਂ ਵੀ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਰਹਿਣ ਦੀ ਸਾਨੂੰ ਕੋਈ ਦਿੱਕਤ ਨਹੀਂ ਵੀਰੇ। ਹਾਂ,
ਅਸੀਂ ਤਾਂ ਇਹ ਕਹਿੰਦੇ ਜੀ ਵੀਡੀਓ ਨਾ ਜ਼ਿਆਦਾ ਅਸੀਂ ਤਾਂ ਵੀਡੀਓ ਬਣਾਵਾਂਗੇ ਪਾਵਾਂਗੇ, ਕਿਸੇ ਕੋਲ ਪਹੁੰਚਣੀ ਨਹੀਂ ਗੀ। ਤੁਹਾਡੇ ਥਰੂ ਜੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਬਚਾਓ ਵੀ ਇਹਨਾਂ ਤੋਂ ਬਚੋ, ਰਾਸ਼ਨ ਨਾ ਲਿਆਓ ਫਾਲਤੂ, ਤੁਸੀਂ ਇੰਨੀ ਦੂਰ ਆਉਂਗੇ, ਨੁਕਸਾਨ ਵਾਲੀ ਗੱਲ ਆ, ਕੁਛ ਕੋਈ ਫਾਇਦਾ ਨਹੀਂ ਗਾ। ਦਸ ਵੀਹ ਦਿਨ ਬਾਅਦ 'ਚ ਆਪਦੀ ਪਰਸਨਲ ਗੱਡੀ ਲੈ ਕੇ ਦੋ ਚਾਰ ਜਣੇ ਆਓ, ਏਰੀਆ ਮੁਆਇਨਾ ਕਰੋ, ਦੇਖ ਕੇ ਘੁੰਮ ਫਿਰ ਕੇ ਜਿਹੜੀ ਚੀਜ਼ ਦੀ ਲੋੜ ਆ ਫਿਰ ਜਾ ਕੇ ਲੈ ਕੇ ਆਓ।
ਲੈ ਕੇ ਆਓ, ਸਹੀ ਗੱਲ ਆ।
ਅਸੀਂ ਇੰਨੇ ਜੋਗੇ ਹੈ ਨਹੀਂ ਸੀ ਵੀ ਗੱਡੀਆਂ ਲੈ ਕੇ ਆਈਏ ਜੀ, ਅਸੀਂ ਤਾਂ ਟਰੈਕਟਰ ਟਰਾਲੀਆਂ ਵਾਲੇ ਸੀਗੇ, ਮਾੜਾ ਮਾੜਾ ਇਕੱਠਾ ਕਰਕੇ ਕੋਈ ਪੰਜ ਪੰਜ ਚਾਰ ਚਾਰ ਹਜ਼ਾਰ ਰੁਪਇਆ ਪਾ ਕੇ ਤੇ ਕਰਕੇ ਸਮਾਨ ਲਿਆਏ ਜੀ ਅਸੀਂ।
ਹੂੰ
ਸਾਨੂੰ ਪਤਾ ਹੁੰਦਾ, ਸਾਨੂੰ ਕਹਿੰਦੇ ਬਈ ਤੁਸੀਂ ਗੱਡੀ ਲੈ ਕੇ ਆਉਂਦੇ, ਕਿੱਥੋਂ ਲਈਏ ਜੀ ਅਸੀਂ ਗੱਡੀਆਂ?
ਹੂੰ ਨਹੀਂ, ਬਹੁਤ ਧੰਨਵਾਦ ਛੋਟੇ ਵੀਰੇ ਤੁਹਾਡਾ। ਜਿਉਂਦੇ ਵਸਦੇ ਰਹੋ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਉਹਨਾਂ ਲੋਕਾਂ ਨੂੰ ਵੀ ਸੁਮੱਤ ਬਖਸ਼ਣ ਜਿਹੜੇ ਇਸ ਤਰ੍ਹਾਂ ਦਾ ਕਿਰਦਾਰ ਪੈਦਾ ਕਰ ਰਹੇ ਨੇ ਪੰਜਾਬ ਦੇ ਵਿੱਚ, ਇੱਦਾਂ ਦਾ ਇੱਦਾਂ ਦੀ ਇਮੇਜ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ।